ਪਿਛਲੇ ਦਿਨੀਂ ਪੰਜਾਬ ਸਰਕਾਰ ਨੇ ਆਮ ਜਨਤਾ ਦੇ ਵਿੱਚ ਪਹੁੰਚਣ ਲਈ ਇੱਕ ਨਵੀਂ ਪਹਿਲ ਦੀ ਸ਼ੁਰੂਆਤ ਕੀਤੀ, ਜਿਸ ਦੇ ਤਹਿਤ ਅੱਜ ਭਗਤਾ ਭਾਈ ਕਾ ਦੇ ਨਗਰ ਪੰਚਾਇਤ ਦਫ਼ਤਰ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਉੱਥੇ ਪਹੁੰਚੇ ਸਰਕਾਰੀ ਮੁਲਾਜ਼ਮਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਦੇ ਹੱਲ ਲਈ ਜ਼ਰੂਰੀ ਕਦਮ ਉਠਾਉਣ ਦਾ ਵਿਸ਼ਵਾਸ ਦਿੱਤਾ ਤੇ ਕਿਹਾ ਗਿਆ ਕਿ ਇਹ ਕੈਂਪ ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਪਿੰਡਾਂ, ਸ਼ਹਿਰਾਂ 'ਚ ਲਗਾਏ ਜਾ ਰਹੇ ਹਨ, ਤਾਂ ਜੋ ਲੋਕਾਂ ਨੂੰ ਜਗ੍ਹਾ ਤੇ ਇੱਕ ਜਗ੍ਹਾ ਤੇ ਹੀ ਆਪਣੇ ਸਾਰੇ ਕੰਮ ਆ ਕਰਵਾ ਸਕਣ। ਇਸ ਮੌਕੇ ਨਾਇਬ ਤਹਿਸੀਲਦਾਰ ਰਮਨਦੀਪ ਕੌਰ ਨੇ ਕਿਹਾ ਕਿ ਇਹਨਾਂ ਕੈਂਪਾਂ ਵਿੱਚ ਲੋਕਾਂ ਨੂੰ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਮੌਕੇ ਤੇ ਹੀ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਇਹਨਾਂ ਕੈਂਪਾਂ ਦੇ ਮੁੱਖ ਉਦੇਸ਼ ਲੋਕਾਂ ਨੂੰ ਸਮੇਂ ਅਤੇ ਪੈਸੇ ਦੀ ਬਚਤ ਕਰਨਾ ਹੈ। ਉਹਨਾਂ ਦੱਸਿਆ ਕਿ ਕਈ ਗਰੀਬ ਪਰਿਵਾਰ ਇਹਨਾਂ ਸਹੂਲਤਾਂ ਨੂੰ ਲੈਣ ਲਈ ਸੇਵਾ ਕੇਂਦਰਾਂ ਤੱਕ ਪਹੁੰਚ ਨਹੀਂ ਸਕਦੇ, ਉਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਸਾਰੀਆਂ ਸੇਵਾਵਾਂ ਘਰ ਦੇ ਬੂਹੇ ਤੱਕ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦੇ ਦਿਓ।
ਜੀ, ਇਹ ਅ, ਸਾਡੇ ਮਾਨਯੋਗ ਸੀਐਮ ਸਾਹਿਬ ਦਾ ਇਨੀਸ਼ੀਏਟਿਵ ਹੈ ਆਪਕੀ ਸਰਕਾਰ ਆਪਕੇ ਦੁਆਰ, ਜਿਹਦੇ ਅਧੀਨ ਅਸੀਂ ਵੱਖ-ਵੱਖ ਪਿੰਡਾਂ, ਸ਼ਹਿਰਾਂ ਦੇ ਵਿੱਚ ਕੈਂਪ ਲਗਾ ਰਹੇ ਹਾਂ ਤਾਂ ਕਿ ਲੋਕਾਂ ਦੇ ਜਿਹੜੇ ਕੰਮ ਲੰਬੇ ਸਮੇਂ ਤੋਂ ਕੋਈ ਪੈਂਡਿੰਗ ਪਏ ਹੋਏ ਹੈ ਜਾਂ ਕੁਝ ਲੋਕ ਜੋ ਅ, ਦਫ਼ਤਰਾਂ ਦੇ ਵਿੱਚ ਨਹੀਂ ਪਹੁੰਚ ਪਾਏ ਲੰਬੇ ਸਮੇਂ ਤੋਂ, ਉਹਨਾਂ ਦੇ ਕੰਮ ਹੈ ਜਿਹੜੇ ਇੱਕੋ ਜਗ੍ਹਾ ਕੀਤੇ ਜਾ ਸਕਣ।
ਇਹ ਕਿੰਨੇ ਕੁ ਲੋਕਾਂ ਦੇ ਕੰਮ ਹੋ ਗਏ ਜੀ ਅੱਜ?
ਅ, ਜੀ, ਕਾਫੀ ਲੋਕਾਂ ਦੇ ਕੰਮ ਹੋ ਗਏ। ਅ, ਵੱਖ-ਵੱਖ ਤਰ੍ਹਾਂ ਦੇ, ਕਿਸੇ ਨੂੰ ਸਿਹਤ ਦੇ ਨਾਲ ਕੋਈ ਸਮੱਸਿਆ ਹੈ, ਕਿਸੇ ਦਾ ਵਣ ਵਿਭਾਗ ਨਾਲ ਕੋਈ ਕੰਮ ਹੈ, ਕਿਸੇ ਦਾ ਕੋਈ ਮਸਲਾ, ਕੰਮ ਹੋ ਰਹੇ ਹੈ।
ਭਗਵੰਤ ਮਾਨ ਸਰਕਾਰ ਦਾ ਬਿਆਨ ਆਇਆਗਾ ਵੀ ਐਨਓਸੀ ਤੋਂ ਬਿਨਾਂ ਰਜਿਸਟਰੀ ਹੋਊਗੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆਪ ਜੀ?
ਜੀ, ਜਿਵੇਂ ਜਿਵੇਂ ਸਾਡੇ ਕੋਲ ਰਿਟਨ ਦੇ ਵਿੱਚ ਇੰਸਟਰਕਸ਼ਨਸ ਆਉਣਗੀਆਂ, ਅਸੀਂ ਉਵੇਂ ਉਵੇਂ ਫੋਲੋ ਕਰਾਂਗੇ।
ਨਹੀਂ, ਹੁਣ ਆ ਗਈਆਂ ਤੁਹਾਡੇ ਕੋਲ ਜੀ ਇੰਸਟਰਕਸ਼ਨ ਆਏ ਵੀ ਰਜਿਸਟਰੀਆਂ ਹੋ ਰਹੀਆਂ ਜੀ ਬਗੈਰ ਐਨਓਸੀ ਤੋਂ?
ਜੀ ਨਹੀਂ, ਫਿਲਹਾਲ ਸਾਡੇ ਕੋਲ ਰਿਟਨ ਵਿੱਚ ਇੰਸਟਰਕਸ਼ਨਸ ਨਹੀਂ ਆਈਆਂ, ਜਿਵੇਂ ਹੀ ਆਉਂਦੀਆਂ
ਇਹ ਕਦੋਂ ਤੱਕ ਹੋ ਸਕਦਾ ਜੀ?
ਜੀ, ਅਗਰ ਸੀਐਮ ਸਾਹਿਬ ਦਾ ਬਿਆਨ ਆ ਗਿਆ ਤਾਂ ਇੰਸਟਰਕਸ਼ਨਸ ਆ ਜਾਣਗੀਆਂ, ਤੁਰੰਤ ਲਾਗੂ ਹੋ ਜਾਣਗੀਆਂ।
ਪ੍ਰੋਗਰਾਮ ਬਾਰੇ ਜਾਣਕਾਰੀ ਦੇ ਦਿਓ ਜੀ।
ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਲੋਕਾਂ ਦੇ ਜੋ ਕਿ ਚੁਤਾਲੀ ਕੰਮ ਹੈ ਜਿਹੜੇ ਇਹ ਹੋ ਰਹੇ ਆ, ਜਿਵੇਂ ਜਨਮ ਸਰਟੀਫਿਕੇਟ, ਆਮ ਆਮਦਨ ਤੋਂ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਪੈਨਸ਼ਨਾਂ, ਉਹ ਸਰਕਾਰ ਦੇ ਸਾਰਾ ਮਹਿਕਮੇ ਟੋਟਲ ਇੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦੇ ਹੱਲ ਕਰ ਰਹੇ ਆ।
ਜਾਂਦੇ ਆ।
ਲੋਕਾਂ ਦਾ ਕਹਿਣਾ ਵੀ ਬਾਜ਼ਾਰ 'ਚ ਕੋਈ ਮੁਨਿਆਦੀ ਵਗੈਰਾ ਨਹੀਂ ਹੋਈ ਜੀ, ਪਤਾ ਹੀ ਨਹੀਂ ਲੱਗਿਆ ਲੋਕਾਂ ਨੂੰ ਵੀ ਅੱਜ ਕੋਈ ਕੈਂਪ ਲੱਗਿਆ ਹੋਇਆ ਹੈ।
ਨਹੀਂ ਜੀ, ਸਾਰੇ ਹੋਕੇ ਦਿੱਤੇ ਆ, ਸਭ ਨੂੰ ਮੈਸੇਜ ਲਾਇਆ, ਸਾਰੇ ਗਰੁੱਪਾਂ 'ਚ ਪਾਇਆ, ਤਿੰਨ ਦਿਨ ਹੋਕੇ ਦਵਾਉਂਦੇ ਰਹੇ ਆ, ਸਾਰੇ ਗੁਰਦੁਆਰਾ ਸਾਹਿਬ 'ਚ, ਮੰਦਰਾਂ 'ਚ, ਸਾਰੇ ਦਵਾਏ।
ਉਹਦਾ ਕੁਛ ਜਿਹੜੇ ਆਪੋਜੀਸ਼ਨ ਉਹ ਗਲਤ ਪ੍ਰੋਪਗੈਂਡਾ ਕਰਦੇ ਆ।
ਆਪੋਜੀਸ਼ਨ ਗਲਤ ਪ੍ਰੋਪਗੈਂਡਾ ਕਰਦੀ ਹੈ ਜੀ।
ਸਹੀ ਹੈ।
ਕੋਈ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹਰ ਇੱਕ ਦਾ ਕੰਮ ਹੋ ਰਿਹਾ ਹੈ।
ਠੀਕ ਹੈ। ਕੰਮ ਕਰਵਾਉਣ ਆਏ ਸੀ, ਕੰਮ ਤੁਹਾਡੇ ਹੋ ਗਏ ਜੀ?
ਹਾਂਜੀ, ਪਹਿਲ ਦੇ ਆਧਾਰ ਤੇ ਬਹੁਤ ਵਧੀਆ ਕੰਮ ਹੋਇਆ, ਬਹੁਤ ਵਧੀਆ। ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ।
ਕੀ ਕਰਾਉਣਾ ਸੀ ਜੀ?
ਅਹ ਉਹ ਸਰਟੀਫਿਕੇਟ ਸੀਗਾ, ਉਹ ਰੈਜ਼ੀਡੈਂਸ ਸਰਟੀਫਿਕੇਟ।
ਉਹਦਾ ਹੋ ਗਿਆ ਕੰਮ?
ਹੋ ਗਿਆ ਕੰਮ ਜੀ।
ਚਲੋ ਠੀਕ ਹੈ।
ਪਾਈ ਨਹੀਂ ਲੱਗੀ। ਬਹੁਤ ਵਧੀਆ ਕੰਮ ਹੈ, ਜਾਣੀ ਕਿ ਜਿਹੜੇ ਸਾਡੇ ਲੋਕ ਗਰੀਬ ਬੰਦੇ ਹੈਗੇ ਆ, ਉਹਨਾਂ ਨੂੰ ਢੰਗ ਨਹੀਂ ਕਰਾਉਣ ਦਾ ਤੇ ਨਾ ਹੀ ਕੋਈ ਐਮਸੀ ਜਾ ਕੇ ਦੱਸਦਾ ਭਾਈ ਅੱਜ ਉੱਥੇ ਕੈਂਪ ਲੱਗਣਾ ਹੈ ਤੇ ਉੱਥੇ ਜਾ ਕੇ ਕਰਾ ਲਓ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਸੀਂ ਅੱਜ ਇੱਥੇ ਕੈਂਪ ਲੱਗਿਆ ਹੋਇਆ ਹੈਗਾ?
ਉਹ ਮੈਂ ਜਾਂਦਾ ਸੀ ਰੈਜ਼ੀਡੈਂਸ ਸਰਟੀਫਿਕੇਟ ਬਣਾਉਣ ਸੁਵਿਧਾ ਕੇਂਦਰ ਤੇ ਮੇਰੀਆਂ ਪੋਤੀਆਂ ਕਹਿਣ ਲੱਗੀਆਂ ਵੀ ਮਹਿਲ ਸਾਹਿਬ 'ਚੋਂ ਆਵਾਜ਼ ਆਈ ਹੈ ਵੀ ਕੋਈ ਵੀ ਕਾਗਜ਼ ਪੱਤਰ ਦਾ ਕੰਮ ਹੈ, ਪੁਰਾਣੇ ਹਸਪਤਾਲ ਜਾਓ।
ਹੂੰ ਠੀਕ ਹੈ ਜੀ।
ਮੈਂ ਫਿਰ ਇੱਧਰ ਆ ਗਿਆ।